ਨਿੰਦਕ ਜੋ ਸੋ ਨਿੰਦਾ ਹੋਰੈ। ਹਮਰਾ ਜੀਵਨ ਨਿੰਦਕ ਲੋਰੈ, ਹਮਰਾ ਜੀਵਨ ਨਿੰਦਕ ਲੋਰੈ, ਹਮਰਾ ਜੀਵਨ ਨਿੰਦਕ ਲੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ, ਨਿੰਦਾ ਹਮਰਾ ਕਰੇ ਉਧਾਰ, ਨਿੰਦਾ ਹਮਰਾ ਕਰੇ ਉਧਾਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕੋ ਨਿੰਦਾ ਸਾਰ, ਜਨ ਕਬੀਰ ਕੋ ਨਿੰਦਾ ਸਾਰ, ਜਨ ਕਬੀਰ ਕੋ ਨਿੰਦਾ ਸਾਰ, ਜਨ ਕਬੀਰ ਕੋ ਨਿੰਦਾ ਸਾਰ। ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦਕ ਡੂਬਾ ਹਮ ਉਤਰੇ ਪਾਰ।
ਨਮੋ ਜੀ ਨਮੋ ਜੀ ਕੀ ਅਤਿ ਕੀ ਸਮਰਥਨ ਕੇ ਕਿਰਪਾ ਸਦਾ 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 ਜਪ ਸੰਸਾਰ। ਅੰਮ੍ਰਿਤ ਕਲ ਮੈਂ ਅੰਮ੍ਰਿਤ ਕਲ ਮੈਂ ਅਕਲ ਜੋਤ ਅਚਲ ਜੋਤ ਅਚਲ।
ਗਰੀਬ ਨਿਵਾਜ ਗੁਸਈਆ ਮੇਰਾ,
ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ।
ਮਾਥੇ ਛਤਰ ਤਰੇ, ਮਾਥੇ ਛਤਰ ਤਰੇ, ਐ
ਛਤਰ ਤਰੇ, ਮਾਥੇ ਛਤਰ ਤਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਜਾ ਕੀ ਛੋਤ ਜਗਤ ਕੋ ਲਾਗੇ, ਜਾ ਕੀ ਛੋਤ ਜਗਤ ਕੋ ਲਾਗੇ।
ਜਾ ਕੀ ਜੋਤ ਜਗਤ ਕੋ ਲਾਗੇ,
ਜਾ ਕੀ ਜੋਤ ਜਗਤ ਕੋ ਲਾਗੇ।
ਤਾਂ ਪਰ ਤੂੰ ਹੀ ਟਰੇ, ਤਾਂ ਪਰ ਤੂੰ ਹੀ ਟਰੇ।
ਤਾਂ ਪਰ ਤੂੰ ਹੀ ਤਰੇ, ਤਾਂ ਪਰ ਤੂੰ ਹੀ ਤਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ,
ਐਸੀ ਲਾਲ ਤੁਝ ਬਿਨ ਕੌਣ ਕਰੇ।
ਨੀਚੇ ਊਚ ਕਰੇ ਮੇਰਾ ਗੋਵਿੰਦ, ਨੀਚੇ ਊਚ ਕਰੇ ਮੇਰਾ ਗੋਵਿੰਦ।
ਨੀਚੇ ਊਚ ਕਰੇ ਮੇਰਾ ਗੋਬਿੰਦ, ਨੀਚਾ ਊਚ ਕਰੇ ਮੇਰਾ ਗੋਬਿੰਦ।
ਕਾਹੂ ਤੇ ਨਾ ਡਰੇ, ਕਾਹੂ ਤੇ ਨਾ ਡਰੇ।
ਕਾਹੂ ਤੇ ਨ ਡਰੇ, ਕਾਹੂ ਤੇ ਨ ਡਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਨਾਮ ਦੇਵ ਕਬੀਰ ਤਰਲੋਚਨ, ਨਾਮ ਦੇਵ ਕਬੀਰ ਤਰਲੋਚਨ।
ਨਾਮ ਦੇਵ ਕਬੀਰ ਤਿਰਲੋਚਨ, ਨਾਮ ਦੇਵ ਕਬੀਰ ਤਿਰਲੋਚਨ।
ਸਦਨਾ ਕੌਣ ਕਰੇ, ਐਸੀ ਲਾਲ ਤੁਝ ਬਿਨ ਕੌਣ ਕਰੇ।
ਐਸੀ ਲਾਲ ਤੁਝ ਬਿਨ
ਕੌਣ ਕਰੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ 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 ਨਮਸਕਾਰ। ਗੁਰਦੇਵ ਕੋ ਗੁਰਦੇਵ ਕੋ
ਗੁਰਦੇਵ ਕੋ ਗੁਰਦੇਵ ਕੋ
ਗੁਰਦੇਵ ਕੋ ਗੁਰਦੇਵ ਕੋ
ਗੁਰਦੇਵ ਕੋ ਗੁਰਦੇਵ ਕੋ।
ਨਮਸਕਾਰ ਨਮਸਕਾਰ।
ਨਮਸਕਾਰ ਨਮਸਕਾਰ।
ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ।
ਸਤਨਾਮ ਜਿਸ ਮੰਤਰ ਸੁਣਾਇਆ, ਸਤਨਾਮ ਜਿਸ ਮੰਤਰ ਸੁਣਾਇਆ।
ਗੁਰਦੇਵ ਕੋ ਗੁਰਦੇਵ ਕੋ
ਦੇਵ ਕੋ ਗੁਰਦੇਵ ਕੋ।
ਨਮਸਕਾਰ ਨਮਸਕਾਰ।
ਨਮਸਕਾਰ ਨਮਸਕਾਰ।
ਨਮਸਕਾਰ ਨਮਸਕਾਰ।
ਨਮਸਕਾਰ ਨਮਸਕਾਰ।
ਭਵਜਲ ਵਿੱਚੋਂ ਕੱਢ ਕੇ, ਭਵਜਲ ਵਿੱਚੋਂ ਕੱਢ ਕੇ,
ਭਵ
ਵਿੱਚੋਂ ਕੱਢ ਕੇ, ਭਵਜਲ ਵਿੱਚੋਂ ਕੱਢ ਕੇ।
ਮੁਕਤ ਪਦਾਰਥ ਮਾਹੇ ਸਮਾਇਆ, ਮੁਕਤ ਪਦਾਰਥ ਮਾਹੇ ਸਮਾਇਆ।
ਮੁਕਤ ਪਦਾਰਥ ਮਾਹੇ ਸਮਾਇਆ, ਮੁਕਤ ਪਦਾਰਥ ਮਾਹੇ ਸਮਾਇਆ।
ਜਨਮ ਮਰਨ ਭਉ ਕਟਿਆ, ਜਨਮ ਮਰਨ ਭਉ ਕਟਿਆ,
ਜਨਮ ਮਰਨ ਭਉ ਕਟਿਆ,
ਜਨਮ ਮਰਨ ਭਉ ਕਟਿਆ। ਸੰਸਾਰ ਰੋਗ ਵਿਜੋਗ ਮਿਟਾਇਆ, ਸੰਸਾਰ ਰੋਗ ਵਿਯੋਗ ਮਿਟਾਇਆ।
ਸੰਸਾ ਇਹੋ ਸੰਸਾਰ ਹੈ, ਸੰਸਾ ਇਹੋ ਸੰਸਾਰ ਹੈ, ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਵਿੱਚ ਦੁਖ ਸਬਾਇਆ।
Hello hello. ਜਨਮ ਮਰਨ ਵਿੱਚ ਦੁਖ ਗਵਾਇਆ, ਜਨਮ ਮਰਨ ਵਿੱਚ ਦੁਖ ਗਵਾਇਆ। ਜਮਦੰ ਸੀਰੋ ਨਾ ਉਤਰੇ, ਜਮਦਰ ਸੀਰੋ ਨਾ ਉਤਰੇ। ਸਾਵਤ ਸੁਰਤਨ ਜਨਮ ਗਵਾਇਆ, ਸਾਵਤ ਸੂਰਤਨ ਜਨਮ ਗਵਾਇਆ। ਚਿਤਾਰ ਨਾਮ ਚਿਤਾਰ ਨਾ ਗੁਰਦੇਵ ਕੋ, ਗੁਰਦੇਵ ਕੋ। ਏ ਗੁਰਦੇਵ ਕੇ ਚਰਨ ਗਏ, ਗੁਰਦੇਵ ਕੇ। ਸ਼ਬਦ ਤੇ ਮੁਕਤ ਕਰਾਇਆ, ਸ਼ਬਦ ਕਰਮ ਤੇ ਮੁਕਤ ਕਰਾਇਆ। ਬਹੁ ਭਗਤ ਗੁਰ ਪੂਰਬ ਕਰਤ, ਭਉ ਭਗਤ ਗੁਰ ਪੂਰਬ ਕਰਤ। ਨਾਮ ਦਾਨ ਇਸ਼ਨਾਨ ਦੜਾਇਆ, ਨਾਮ ਦਾਨ ਇਸ਼ਨਾਨ ਅੜਾਇਆ।
ਜੇਹਾ ਬੀਓ ਤੇਹਾ ਫਲ ਪਾਇਆ, ਜੇਹਾ ਬੀਓ ਤੇਹਾ ਫਲ ਪਾਇਆ। ਨਮਸਕਾਰ ਨਮਸਕਾਰ ਨ ਗੁਰਦੇਵ ਕੋ, ਗੁਰਦੇਵ ਕੋ। ਸਤਨਾਮ ਜਿਸ ਮੰਤਰ ਸੁਨਾਇਆ, ਸਤਨਾਮ ਜਿਸ ਮੰਤਰ ਸੁਨਾਇਆ। ਨਮਸਕਾਰ ਗੁਰ ਨਮਸਕਾਰ ਗੁਰ ਨਮਸਕਾਰ।
ਪੂਰਨ ਸਤਿਗੁਰ ਗਿਆਨ,
ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ।
ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ।
ਦੁਖ ਭੰਜਨ ਤੇਰਾ ਨਾਮ ਜੀ, ਦੁਖ ਭੰਜਨ ਤੇਰਾ ਨਾਮ।
ਜਿਤ ਘਟ ਬਸੇ ਪਾਰ ਬ੍ਰਹਮ, ਜਿਤ ਘਟ ਬਸੇ ਪਾਰ ਬ੍ਰਹਮ।
ਜਿਤ ਘਟ ਬਸੇ ਪਾਰ ਬ੍ਰਹਮ, ਜਿਤ ਘਟ ਬਸੇ ਪਾਰ ਬ੍ਰਹਮ।
ਸੋਈ ਸੁਹਾਵਾ ਥਾਉ, ਸੋਈ ਸੁਹਾਵਾ ਥਾਉ।
ਸੋਈ ਸੁਹਾਵਾ ਥਾਨ, ਸੋਈ ਸੁਹਾਵਾ ਥਾਨ।
ਕੰਕੜ ਨੇੜ ਨ ਆਵਈ, ਕੰਕੜ ਨੇੜ ਨ ਆਵਈ।
ਜਮ ਕੰਕਰ ਨੇੜ ਨ ਆਵਈ, ਜਮ ਕੰਕਰ ਨੇੜ ਨ ਆਵਈ।
ਰਸਨਾ ਹਰ ਗੁਣ ਗਾਓ, ਰਸਨਾ ਹਰ ਗੁਣ ਗਾਓ।
ਰਸਨਾ ਹਰ ਗੁਣ ਗਾਓ, ਰਸਨਾ ਹਰ ਗੁਣ ਗਾਓ।
ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇ ਨਾਮ।
ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ।
ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਗੁਰੂ ਨਾਨਕ ਤੇਰੀ ਬਾਣੀ ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਗੁਰੂ ਨਾਨਕ ਤੇਰੀ ਬਾਣੀ ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਜਮ ਕੰਕੜ ਨੇੜ ਨ ਆਵਈ, ਜਮ ਕੰਕੜ ਨੇੜ ਨ ਆਵਈ।
ਜਮ ਕੰਕਰ ਨੇੜ ਨ ਆਵਈ, ਜਮ ਕੰਕਰ ਨੇੜ ਨ ਆਵਈ।
ਰਸਨਾ ਹਰ ਗੁਣ ਗਾਓ, ਰਸਨਾ ਹਰ ਗੁਣ ਗਾਓ।
ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ,
ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਗੁਰੂ ਨਾਨਕ ਤੇਰੀ ਬਾਣੀ ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਗੁਰੂ ਨਾਨਕ ਤੇਰੀ ਬਾਣੀ ਦੁਨੀਆ ਦੇ ਦੁੱਖੜੇ ਦੂਰ ਕਰੇ, ਦੁਨੀਆ ਦੇ ਦੁੱਖੜੇ ਦੂਰ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮਾਏ ਸਤਿਗੁਰੂ ਮੈਂ ਪਾਇਆ,
ਸਤਿਗੁਰ ਤਾ ਪਾਇਆ ਸਹਿਜ ਸੇ ਮਨ ਵਜਿਆ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ,
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਕਰਤਾ ਤੇਰੇ ਸਭ ਕਿਛ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਆਧਾਰ ਮੇਰਾ ਜਿਨ ਭੂਖਾ ਸਭ ਗਵਾ।
ਕਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿੱਚ ਜਿਸ ਦੀਆਂ ਏ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਤਾਰਿਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਨਾਮ ਹਰ ਕੇ ਲਾਗੇ।
ਕਹੇ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ।
ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਸੱਚੇ ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਇਆ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਾਨਕ ਲਏ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਹੀ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਸਤਿਗੁਰਾਂ ਦੇ ਸਾਜੇ ਨਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਸ਼ਹੀਦਾਂ ਮੁਰੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਜੰਡਲ ਬੰਨ੍ਹ ਸ਼ਹੀਦ ਕੀਤੇ, ਗੱਡੀਆਂ ਹੇਠਾਂ ਲਤਾੜੇ, ਡਾਂਗਾਂ ਦੀਆਂ ਮਾਰਾਂ ਖਾਧੀਆਂ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਸਿਦਕ ਨਹੀਂ ਹਾਰਿਆ, ਇਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜ ਮਾਣ ਸਤਿਗੁਰੂ ਨੇ ਤਾਣਿਓ ਕੇ ਤਾਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਆਪ ਜੀਆਂ ਨੇ ਰਹਿਮਤ ਕਿਰਪਾ ਕੀਤੀ, ਸਮੂਹ ਪਰਿਵਾਰ ਨੂੰ ਆਪਣੇ ਦਰ ਘਰ ਦੀ ਸੇਵਾ ਬਖਸ਼ਿਸ਼ ਕੀਤੀ। ਸਤਿਗੁਰੂ ਜੀਓ, ਸਰਦਾਰ ਕਮਲਜੀਤ ਸਿੰਘ ਸਮੂਹ ਪਰਿਵਾਰ ਵੱਲੋਂ ਆਪਣੀ ਸੁਪੁੱਤਰੀ ਬੱਚੀ ਸਿਮਰਨਦੀਪ ਕੌਰ ਦੇ ਜਨਮ ਦਿਨ ਦੀ ਖੁਸ਼ੀ ਨੂੰ ਸਾਂਝੀ ਕਰਦੇ ਹਾਂ ਅਤੇ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦਿਹਾੜਿਆਂ ਦੇ ਸੰਬੰਧ ਅੰਦਰ ਪ੍ਰਭਾਤ ਫੇਰੀ ਆਪਣੇ ਗ੍ਰਹਿ ਵਿਖੇ ਸਤਿਗੁਰੂ ਮਹਾਰਾਜ ਜੀਓ ਅੱਜ ਦੀ ਸੇਵਾ ਸਮੁੱਚੇ ਪਰਿਵਾਰ ਵੱਲੋਂ ਸਜੇ ਦਰਬਾਰ ਅੰਦਰ ਸੁਖਮਨੀ ਸਾਹਿਬ ਦਾ ਜਾਪ ਉਪਰੰਤ ਆਪ ਜੀਆਂ ਦੀਆਂ ਸੰਗਤਾਂ ਨੇ ਸ਼ਬਦ ਕੀਰਤਨ ਵਿੱਚ ਹਾਜ਼ਰੀ ਭਰੀ, ਆਨੰਦ ਸਾਹਿਬ ਛੇ ਪੌੜੀ ਦੇ ਜਾਪ ਕੀਤੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ, ਅੱਗੋਂ ਵਾਸਤੇ ਸੁੱਧ ਸੇਵਾ ਸੁੱਧ ਬਾਣੀ ਪੜ੍ਹਨ ਦੀ ਬੁੱਧੀ ਪਿਆਰ ਭਾਵਨਾ ਬਖਸ਼ੋ। ਦਰ ਆਈ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰੋ, ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ ਬਾਣੀ ਬਾਣੇ ਦਾ ਪਿਆਰ ਬਖਸ਼ੋ। ਪਰਿਵਾਰ ਵੱਲੋਂ ਆਪ ਜੀ ਦਾ ਧੰਨਵਾਦ ਸ਼ੁਕਰਾਨਾ ਕਰਦੇ ਹੋਏ ਆਪ ਜੀਆਂ ਦੇ ਸੋਹਣੇ ਜਰਮਾਲਿਆਂ ਵਾਸਤੇ ਸਤਿਗੁਰੂ ਜੀ ਗਿਆਰਾਂ ਸੌ ਰੁਪਈਆ ਭੇਟਾ ਕੀਤਾ। ਪਰਿਵਾਰ ਦੀ ਸੇਵਾ ਨੂੰ ਪ੍ਰਵਾਨ ਕਰੋ, ਚੜ੍ਹਦੀ ਕਲਾ ਬਖਸ਼ਿਸ਼ ਕਰੋ, ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਦਰ ਘਰ ਦਾ ਪਿਆਰ ਬਾਣੀ ਬਾਣੇ ਦਾ ਪਿਆਰ ਨਾਮ ਦਾ ਇਸ਼ਨਾਨ ਦੀ ਦਾਤ ਬਖਸ਼ ਕੇ ਨਵਾਜਣਾ, ਚੜ੍ਹਦੀ ਕਲਾ ਬਖਸ਼ ਕਰਨੀ, ਦੇਸ਼ ਵਿਦੇਸ਼ ਰੱਖਿਆ ਕਰਨੀ। ਸਤਿਗੁਰੂ ਜੀ ਆਪ ਜੀ ਦਾ ਨਾਮ ਚਿੱਤ ਆਵੇ। ਬਖਸ਼ੇ ਭੰਡਾਰਿਆਂ ਵਿੱਚੋਂ ਦੇਗ ਸੰਗਤਾਂ ਵਾਸਤੇ ਚਾਹ ਦੇ ਲੰਗਰ ਸਜਾਏ ਕਰੋ ਕਿਰਪਾ, ਬਖਸ਼ੋ ਪ੍ਰਵਾਨਗੀ। ਕਰੀ ਪਾਕ ਸਵਰ ਸੋਚ ਬਿਤਰਾ ਹੁਣ ਲਾਵੋ ਭੋਗ ਹਰਿ ਰਾਏ। ਭੋਗ ਲੱਗਿਆ ਪ੍ਰਸਾਦ ਸੰਗਤਾਂ ਚ ਵਰਤੇ ਜੋ ਜੀ ਸਕੇ ਵਾਹਿਗੁਰੂ ਜਪੇ, ਰਸਤਾਂ ਵਸਤਾਂ ਦਰਗਾਹ ਭੇਜਣੀਆਂ ਕਾਰਜ ਰਾਸ ਕਰਨੇ। ਹੁਕਮਨਾਮਾ ਬਖਸ਼ ਕੇ ਕਰਤਾਰਥ ਕਰੋ ਸਹੀ ਪਿਆਰੇ ਮੇਲੋ, ਜਿਨ ਮਿਲਿਆ ਨਾਮ ਚਿੱਤ ਆਵੇ ਗੁਰੂ ਨਾਨਕ ਨਾਮ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਵਰੀ ਅਕਾਲ ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਹੋਵੈ ਸਿਫਤ ਖਸਮ ਦੀ ਦੂਰ ਅਰਸੋਂ ਕੁਰਸੋਂ, ਤੁਧ ਡਿਠੇ ਸੱਚੇ ਮਲ ਜਨਮ ਜਨਮ ਦੀ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ। ਦਰਸ਼ਨ ਪਰਸਿਆ ਜਨਮ ਮਰਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ੁਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ੁਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।